ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਵਿੱਚ ਸਰੋਂ ਦੇ ਤੇਲ ਪਾਉਣ ਸੰਬੰਧੀ, ਕਿਉਂਕਿ ਬਹੁਤ ਕਿਸਾਨ ਭਰਾ ਝੋਨੇ ਵਿੱਚ ਸਰੋਂ ਦਾ ਤੇਲ ਵੀ ਪਾਉਂਦੇ ਨੇ ਤੇ ਸਰੋਂ ਦੀ ਖਲ ਵੀ ਪਾਉਂਦੇ ਨੇ। ਕਿੰਨੀ ਪਾਉਂਦੇ ਨੇ, ਕੀ ਡੋਜ਼ ਰਹਿਣ ਵਾਲੀ, ਅੱਜ ਦੀ ਵੀਡੀਓ ਵਿੱਚ ਆਪਾਂ ਸਾਰੀ ਗੱਲ ਕਰਾਂਗੇ। ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਝੋਨੇ ਦੇ ਵਿੱਚ ਯੂਰੀਆ ਬਾਰੇ ਦੱਸੋ ਜੀ ਬਾਈ ਜੀ, ਕਿੰਨੇ ਦਿਨਾਂ ਤੇ ਪੂਰੇ ਕਰ ਲਏ ਜਾਣ। ਤੇ ਦੇਖੋ ਬਾਈ ਜੀ, ਜਿਹੜਾ ਝੋਨਾ ਤਾਂ ਲੰਬੀਆਂ ਵੈਰਾਈਟੀਆਂ ਨੇ, ਪੂਸਾ 44 ਹੋ ਗਈ, ਪੀਲੀ ਪੂਸਾ ਹੋ ਗਈ, ਡੋਗਰ ਪੂਸਾ ਹੋ ਗਈ, ਉਹ ਤਾਂ ਤਕਰੀਬਨ 30 ਤੋਂ 35 ਦਿਨਾਂ ਦੇ ਅੰਦਰ ਅੰਦਰ ਯੂਰੀਏ ਨੇ ਪੂਰੇ ਕਰ ਲੈਣੇ ਚਾਹੀਦੇ ਨੇ, ਕਿਉਂਕਿ ਉਹ ਲੰਬਾ ਟਾਈਮ ਪੀਰੀਅਡ ਆ, 30 ਤੋਂ 35 ਦਿਨ ਉਹ ਚੱਲਦੇ ਨੇ। 35 ਦਿਨ ਤੱਕ ਤੁਸੀਂ ਆਖਰੀ ਯੂਰੀਆ ਲਾ ਸਕਦੇ ਹੋ। ਯੂਰੀਆ ਕਿੰਨਾ ਲਾਉਣਾ ਤੁਹਾਡੇ ਖੇਤ 'ਤੇ ਡਿਪੈਂਡ ਕਰਦਾ ਹੈ ਕਿਸਾਨ ਭਰਾਵੋ। ਕਈ ਜ਼ਮੀਨਾਂ ਇਹੋ ਜਿਹੀਆਂ ਨੇ ਉੱਥੇ 5-5 ਗੱਟੂ ਵੀ ਯੂਰੀਏ ਦੇ ਲੱਗਦੇ ਨੇ, ਕਈ ਜ਼ਮੀਨਾਂ ਡਾਕਰ ਇਹੋ ਜਿਹੀਆਂ ਨੇ, ਤਾਕੜੇ ਵਾਹਣ ਨੇ, ਜਿਵੇਂ ਸਾਡੇ ਵਾਹਣ ਹੋ ਗਏ, ਉੱਥੇ 2-2 ਗੱਟੂ ਲਾ ਕੇ ਵੀ ਆਪਾਂ ਸਾਰ ਸਕਦੇ ਹਾਂ। ਅਤੇ ਮੈਂ ਤਾਂ ਕਿਸਾਨ ਭਰਾਵੋ ਇਹੀ ਗੱਲ ਕਹਾਂਗਾ ਵੀ 3 ਕਿਸ਼ਤਾਂ ਜ਼ਰੂਰ ਯੂਰੀਏ ਦੀਆਂ ਦੇਣੀਆਂ ਚਾਹੀਦੀਆਂ ਨੇ। ਜੇਕਰ ਯੂਰੀਆ ਘੱਟ ਲੱਗਦਾ ਤਾਂ 30-30 ਕਿਲੋ ਦੀਆਂ ਕਿਸ਼ਤਾਂ ਕਰ ਲਓ ਤੁਸੀਂ।
ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡੇ ਕੋਲੇ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ ਜਿਨ੍ਹਾਂ ਦੀ ਟਰਾਂਸਪਲਾਂਟ ਕਰਨ ਤੋਂ ਬਾਅਦ ਉਮਰ 100 ਦਿਨ ਦੀ ਹੁੰਦੀ ਆ, ਉਹਨਾਂ ਵਿੱਚ ਤੁਸੀਂ 20-22 ਦਿਨ 'ਤੇ ਯੂਰੀਆ ਪੂਰਾ ਕਰ ਦਿਓ। ਜਿਵੇਂ ਕਿ PR 126 ਹੋ ਗਈ, 222 ਹੋ ਗਈ, 777 ਹੋ ਗਈ, ਹੋਰ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ, ਤੁਸੀਂ ਉਹਨਾਂ ਵਿੱਚ ਯੂਰੀਆ ਕਿਸਾਨ ਭਰਾਵੋ 20-22 ਦਿਨ 'ਤੇ ਪੂਰਾ ਕਰ ਦਿਓ ਅਤੇ ਕਿਸ਼ਤਾਂ 7-7 ਦਿਨਾਂ ਦੇ ਗੈਪ ਦੇ ਨਾਲ ਆਪਾਂ ਪਾ ਸਕਦੇ ਹਾਂ। ਅਤੇ ਕਿਸਾਨ ਭਰਾਵੋ, ਜੇਕਰ ਆਪਾਂ ਝੋਨੇ ਦੇ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੀ ਗੱਲ ਕਰੀਏ ਤਾਂ ਇਹ ਕਿੱਲੇ ਦੇ ਵਿੱਚ 2 ਲੀਟਰ ਪਵੇਗਾ ਅਤੇ ਤੁਸੀਂ ਆਪਦੀ ਖੁਦ ਦੀ ਕੱਚੀ ਘਾਣੀ ਦਾ ਤੇਲ ਕਢਾ ਕੇ ਲੈ ਕੇ ਆਉਣਾ ਆ ਅਤੇ ਬਹੁਤ ਸੋਹਣੇ ਇਹਦੇ ਰਿਜ਼ਲਟ ਮਿਲਦੇ ਨੇ। ਪਿਛਲੇ ਸਾਲ ਆਪਾਂ ਨੇ ਟਰਾਇਲ ਲਾ ਕੇ ਦੇਖੇ ਸੀ ਅਤੇ ਉਦੋਂ ਵੀ ਪਿਛਲੇ ਸਾਲ ਟਰਾਇਲ ਲਗਾਏ ਸੀ, 2 ਸਾਲਾਂ ਤੋਂ ਟਰਾਇਲ ਲਗਾਉਂਦੇ ਰਹੇ ਤਾਂ ਬਹੁਤ ਸੋਹਣੇ ਰਿਜ਼ਲਟ ਮਿਲੇ ਨੇ। 2 ਲੀਟਰ ਪ੍ਰਤੀ ਕਿੱਲੇ ਦਾ ਆਪਾਂ ਨੇ ਤੇਲ ਮਿੱਟੀ ਦੇ ਵਿੱਚ ਪਹਿਲਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਫਿਰ ਇਸ ਤੋਂ ਬਾਅਦ ਯੂਰੀਏ ਦੇ ਨਾਲ ਆਪਾਂ ਇਹਨੂੰ ਛਿੱਟਾ ਮਾਰ ਸਕਦੇ ਹਾਂ ਜਾਂ ਇਕੱਲੀ ਮਿੱਟੀ ਦਾ ਵੀ ਛਿੱਟਾ ਮਾਰ ਸਕਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਇਹਦੇ ਜਿਹੜੇ ਰਿਜ਼ਲਟ ਨੇ ਕਿਸਾਨ ਭਰਾਵੋ ਬਹੁਤ ਚੰਗੇ ਮਿਲੇ ਨੇ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਇਹਦੇ ਵਿੱਚ ਵੀ ਜ਼ਿੰਕ ਹੁੰਦਾ ਆ, ਪੋਟਾਸ਼ ਹੁੰਦਾ ਆ, ਲੋਹਾ ਹੁੰਦਾ ਆ। ਇਹ ਜਿਹੜੀਆਂ ਚੀਜ਼ਾਂ ਨੇ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਇਹ ਖਾਣ ਵਾਲੀ ਚੀਜ਼ ਆ, ਬਾਇਓ ਪ੍ਰੋਡਕਟ ਆ, ਠੀਕ ਆ। ਆਪਾਂ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਪਾ ਰਹੇ, ਬਾਇਓ ਪ੍ਰੋਡਕਟ ਆ, ਖਾਣ ਵਾਲੀਆਂ ਚੀਜ਼ਾਂ ਨੇ, ਇਹ ਆਪਣੇ ਸਰੀਰ ਦੇ ਵਿੱਚ ਜਾਂਦੀਆਂ ਨੇ, ਤਾਂ ਹੀ ਸਰ੍ਹੋਂ ਦਾ ਤੇਲ ਆਪਣੇ ਸਰੀਰ ਨੂੰ ਐਨਰਜੀ ਦਿੰਦਾ ਆ। ਆਪਣੇ ਸਰੀਰ ਵਿੱਚ ਵੀ ਜ਼ਿੰਕ, ਲੋਹਾ, ਫਾਸਫੋਰਸ ਦੀ ਜਿਹੜੀ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਸਰ੍ਹੋਂ ਦਾ ਤੇਲ ਪੂਰਾ ਕਰਦਾ ਆ। ਉਸੇ ਤਰ੍ਹਾਂ ਸਰ੍ਹੋਂ ਦਾ ਤੇਲ ਜਦੋਂ ਆਪਾਂ ਝੋਨੇ ਦੇ ਵਿੱਚ ਪਾਉਣੇ ਆ ਤਾਂ ਝੋਨੇ ਦੇ ਵਿੱਚ ਇਹ ਖੁਰਾਕੀ ਤੱਤ ਨੇ ਜੜ੍ਹਾਂ ਦੇ ਰਾਹੀਂ ਲੈ ਕੇ ਉੱਪਰ ਪੱਤੇ ਤੱਕ ਜਾਂਦੇ ਨੇ ਅਤੇ 100% ਇਹ ਝੋਨੇ ਨੂੰ ਪੂਰਾ ਲੱਗਦਾ ਆ। ਅਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਬਾਇਓ ਪ੍ਰੋਡਕਟ ਆਉਂਦੇ ਨੇ, ਝੋਨੇ ਦੇ ਲਈ ਵੀ ਆਉਂਦੇ ਨੇ, ਹੋਰ ਫਸਲਾਂ ਲਈ ਵੀ ਆਉਂਦੇ ਨੇ, ਉਹ ਵੀ ਤੁਸੀਂ ਪਾ ਸਕਦੇ ਹੋ। ਮੈਂ ਕਿਸੇ ਪ੍ਰੋਡਕਟ ਨੂੰ ਮਾੜਾ ਨਹੀਂ ਕਹਾਂਗਾ, ਪਰ ਇਹ ਕਿਸਾਨ ਦਾ ਆਪਣਾ ਖੁਦ ਦਾ ਘਰ ਦਾ ਪ੍ਰੋਡਕਟ ਆ। ਇਹਦੇ ਵਿੱਚ ਤੁਹਾਡਾ 2 ਲੀਟਰ ਸਰ੍ਹੋਂ ਦਾ ਤੇਲ ਸਿਰਫ 300 ਰੁਪਏ ਦੀ ਕੀਮਤ ਆ। 300 ਰੁਪਏ ਦੇ ਵਿੱਚ ਕਿੱਲੇ ਦੇ ਵਿੱਚ ਤੁਸੀਂ ਇਹ ਪਾ ਰਹੇ ਹੋ, ਇਹ ਬਾਇਓ ਦੇ ਵਿੱਚ ਆ ਗਿਆ, ਕੋਈ ਕੈਮੀਕਲ ਨਹੀਂ ਹੈਗਾ। ਅਤੇ ਇਹਦੇ ਬਾਰੇ ਕਿਸਾਨ ਭਰਾਵੋ ਤੁਹਾਨੂੰ ਕੋਈ ਵੀ ਦੁਕਾਨਦਾਰ, ਕੋਈ ਵੀ ਦਵਾਈ ਵਾਲੀ ਕੰਪਨੀ ਨਹੀਂ ਕਹੇਗੀ। ਉਹ ਸਮਾਂ 'ਤੇ ਮੇਰੀ ਵੀਡੀਓ ਵੀ ਕੱਟਣਗੇ, ਮੇਰੀ ਗੱਲ ਵੀ ਕੱਟਣਗੇ। ਪਰ ਜਿਵੇਂ ਕਿ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਦਲਾਲ ਘੋਲ ਦੇ ਬਹੁਤ ਸੋਹਣੇ ਰਿਜ਼ਲਟ ਮਿਲਦੇ ਨੇ, ਦਲਾਲ ਘੋਲ ਬਹੁਤ ਚੰਗਾ ਆ, ਕਰਨਾ ਚਾਹੀਦਾ ਆ।
ਤੇ ਜਿੰਨੇ ਵੀ ਕਿਸਾਨ ਭਰਾਵਾਂ ਨੇ ਉਹਦੇ ਟਰਾਇਲ ਲਾਏ, ਉਹਨਾਂ ਨੂੰ ਰਿਜ਼ਲਟ ਮਿਲੇ ਤੇ ਅੱਗੇ ਵੀ ਉਹ ਕਰਦੇ ਰਹਿਣਗੇ। ਤੇ ਇਸ ਲਈ ਕਹਿਣਾ ਕਿਸਾਨ ਭਰਾਵੋ, ਮੇਰੇ ਕਹੇ 'ਤੇ ਤੁਸੀਂ ਇਸ ਵਾਰੀ ਇੱਕ ਕਿੱਲੇ ਦੇ ਵਿੱਚ 2 ਲੀਟਰ ਸਰੋਂ ਦਾ ਤੇਲ ਪਾ ਕੇ ਦੇਖ ਲਿਓ। ਤੀਜੇ ਚੌਥੇ ਦਿਨ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ ਤੇ 20-25 ਦਿਨ ਤੱਕ ਸਰੋਂ ਦਾ ਤੇਲ ਤੁਹਾਡੇ ਝੋਨੇ ਦੇ ਵਿੱਚ ਕੜੱਤਣ ਰੱਖੇਗਾ। ਕੜੱਤਣ ਤੋਂ ਭਾਵ ਕਿ ਉਹਨੂੰ ਕਾਲਾ ਜਿਹੇ ਰੰਗ ਦਾ ਵੀ ਕਰਕੇ ਰੱਖੇਗਾ ਅਤੇ ਉਹਦੇ ਵਿੱਚ ਜਿੰਨੇ ਵੀ ਤੱਤ ਹੈਗੇ ਨੇ ਉਹ ਝੋਨੇ ਦੇ ਵਿੱਚ ਟਰਾਂਸਫਰ ਕਰੇਗਾ, ਜੜ੍ਹਾਂ ਦੇ ਰਾਹੀਂ ਝੋਨੇ ਨੂੰ ਦਵੇਗਾ। ਤੁਹਾਡੀ ਜ਼ਮੀਨ ਵਿੱਚ ਜਿੰਨੇ ਵੀ ਤੱਤ ਹੈਗੇ ਨੇ, ਇੱਕ ਜਿਹੜਾ ਕਿ ਮਾਈਕੋਰਾਈਜ਼ਾ ਜਿੰਨਾ ਇਹ ਕੰਮ ਕਰੇਗਾ ਤੇ ਬਾਇਓ ਮਾਈਕੋਰਾਈਜ਼ਾ ਮੈਂ ਇਹਨੂੰ ਕਹਿ ਸਕਦਾ ਆ। ਇਹ ਕਿਸਾਨਾਂ ਦਾ ਖੁਦ ਦਾ ਆਪਣਾ ਤਜਰਬਾ ਆ, ਇਕੱਲਾ ਮੇਰਾ ਤਜਰਬਾ ਨਹੀਂ ਹੈਗਾ। YouTube 'ਤੇ ਹੋਰ ਕਿਸਾਨਾਂ ਨੇ ਵੀ ਇਹਦੇ ਬਾਰੇ ਸੁਝਾਅ ਦਿੱਤੇ ਹੋਏ ਨੇ ਤੇ ਬਹੁਤ ਕਿਸਾਨ ਭਰਾ ਇਹਦੇ ਬਾਰੇ ਤਜਰਬੇ ਬਾਰੇ ਆਪਣੇ ਤਜਰਬੇ ਤੁਹਾਨੂੰ ਦੱਸਦੇ ਰਹਿਣਗੇ। ਹੁਣ ਬਹੁਤ ਸਾਰੇ ਕਿਸਾਨ ਭਰਾ ਇਹ ਕਹਿਣਗੇ, ਬਾਈ ਆਪਾਂ ਪਿਛਲੇ ਸਾਲ ਪਾਇਆ ਸੀ, ਆਪਾਂ ਨੂੰ ਰਿਜ਼ਲਟ ਨਹੀਂ ਮਿਲੇ। ਪਰ ਬਾਈ ਜੀ, ਇਹਦੇ ਵਿੱਚ ਕਈ ਵਾਰੀ ਕੋਈ ਸਮੱਸਿਆ ਰਹਿ ਜਾਂਦੀ ਹੈ ਜਾਂ ਤੁਸੀਂ ਮੁੱਲ ਦਾ ਤੇਲ ਲੈ ਕੇ ਆਉਣੇ ਹੋ, ਉਹਨਾਂ ਵਿੱਚ ਮਿਲਾਵਟਾਂ ਹੁੰਦੀਆਂ ਨੇ। ਮੈਂ ਤਾਂ ਕਹਾਂਗਾ ਘਰ ਦੀ ਸਰ੍ਹੋਂ ਦਾ ਤੇਲ ਕਢਵਾਇਆ ਜਾਵੇ ਅਤੇ ਉਹ 2 ਲੀਟਰ ਪਾਇਆ ਜਾਵੇ ਤਾਂ ਤੁਹਾਨੂੰ ਜ਼ਰੂਰ ਰਿਜ਼ਲਟ ਮਿਲਣਗੇ। ਅਤੇ ਜਿਹੜਾ ਇਹਨੂੰ ਪਾਉਣ ਦਾ ਸਹੀ ਸਮਾਂ ਆ, ਉਹ ਹੈਗਾ ਆ ਜਦੋਂ ਤੁਹਾਡਾ ਝੋਨਾ 10 ਤੋਂ 15 ਦਿਨ ਦਾ ਹੋ ਗਿਆ। ਕੱਚੇ ਕੱਚੇ ਝੋਨੇ ਦੇ ਵਿੱਚ ਪਾਓ। ਜਦੋਂ 10 ਤੋਂ 15 ਦਿਨ ਦਾ ਝੋਨਾ ਆ, ਉਦੋਂ ਸਰ੍ਹੋਂ ਦਾ ਤੇਲ ਇਹ ਪਾਇਆ ਜਾਵੇ, ਮਿੱਟੀ ਵਿੱਚ ਪਹਿਲਾਂ ਮਿਕਸ ਕਰਕੇ ਫਿਰ ਯੂਰੀਏ ਦੇ ਵਿੱਚ ਮਿਕਸ ਕਰਕੇ ਛਿੱਟਾ ਦੇ ਦਿੱਤਾ ਜਾਵੇ। ਅਤੇ ਕਿਸਾਨ ਭਰਾਵੋ, ਤੁਸੀਂ ਯਕੀਨ ਮੰਨਿਓ, ਤੁਹਾਨੂੰ ਬਹੁਤ ਸੋਹਣੇ ਬਾਕਮਾਲ ਰਿਜ਼ਲਟ ਮਿਲਣਗੇ ਸਰ੍ਹੋਂ ਦੇ ਤੇਲ ਦੇ। ਅਤੇ ਤੁਸੀਂ ਸਰ੍ਹੋਂ ਦੀ ਖਲ ਵੀ ਪਾ ਸਕਦੇ ਹੋ। ਸਰ੍ਹੋਂ ਦੀ ਖਲ ਜੇ ਪਾਉਣੀ ਹੋਵੇ ਤਾਂ 10 ਤੋਂ 12 ਕਿਲੋ ਪਰ ਏਕੜ ਦੀ ਪਾ ਸਕਦੇ ਹੋ। ਅਤੇ ਸਰ੍ਹੋਂ ਦੀ ਖਲ ਵਧੀਆ ਬਰੀਕ ਪੀਸੀ ਹੋਈ ਹੋਵੇ ਅਤੇ ਤੁਸੀਂ ਡਾਇਰੈਕਟ ਉਹਦਾ ਛਿੱਟਾ ਜਾਂ ਸਰ੍ਹੋਂ ਦੀ ਖਲ ਦਾ ਦੇ ਸਕਦੇ ਹੋ। ਪਾਣੀ ਆ ਜਿਹੜਾ ਥੋੜ੍ਹਾ ਥੋੜ੍ਹਾ ਖੇਤ ਦੇ ਵਿੱਚ ਹੋਣਾ ਜ਼ਰੂਰੀ ਆ ਅਤੇ ਸਰ੍ਹੋਂ ਦੇ ਤੇਲ ਦੇ ਵੀ ਛਿੱਟਾ ਦੇਣਾ ਤਾਂ ਵੀ ਪਾਣੀ ਹੋਣਾ ਚਾਹੀਦਾ ਅਤੇ ਸਰ੍ਹੋਂ ਦੀ ਖਲ ਦਾ ਛਿੱਟਾ ਦੇਣਾ ਤਾਂ ਵੀ ਦੋਸਤੋ ਉਹਦੇ ਵਿੱਚ ਪਾਣੀ ਝੋਨੇ ਦੇ ਵਿੱਚ ਹੋਣਾ ਚਾਹੀਦਾ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਹਾਡੇ ਝੋਨੇ ਸੰਬੰਧੀ ਕੋਈ ਸਵਾਲ ਜਵਾਬ ਨੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਸਕਦੇ ਹੋ ਅਤੇ ਸਾਰੇ ਕਿਸਾਨ ਭਰਾ ਨੇ ਜਿਹੜੇ ਤੁਹਾਡੇ ਰਿਪਲਾਈ ਕਰਦੇ ਰਹਿਣਗੇ ਅਤੇ ਐਂਡ ਵਿੱਚ ਮੈਂ ਵੀ ਕਿਸਾਨ ਭਰਾਵੋ ਕਰਦਾ ਰਹਾਂਗਾ। ਬਾਕੀ ਕਿਸਾਨ ਭਰਾਵੋ, ਜੇਕਰ ਤੁਹਾਡੇ ਝੋਨੇ ਦੇ ਵਿੱਚ ਜਿੰਕ ਵਗੈਰਾ ਦੀ ਕਮੀ ਆ, ਉਹ ਵੀ 15 ਦਿਨ ਤੋਂ ਪਹਿਲਾਂ ਹੀ ਜਿੰਕ ਵਗੈਰਾ ਪਾ ਕੇ ਕਮੀ ਪੂਰੀ ਕਰ ਲੈਣੀ ਚਾਹੀਦੀ ਆ। ਅਤੇ ਜੇਕਰ ਝੋਨਾ ਤੁਹਾਡਾ ਜ਼ਿਆਦਾ ਜੜ੍ਹਾਂ ਨੇ ਜਿਹੜੀਆਂ ਕਾਲੀਆਂ ਜਿਹੇ ਰੰਗ ਦੀਆਂ ਹੋ ਰਹੀਆਂ ਨੇ, ਤਾਂ ਉਹਦੇ ਵਿੱਚ ਸਲਫਰ ਦੀ ਕਮੀ ਆ ਤਾਂ ਸਲਫਰ ਜ਼ਰੂਰ ਪਾਉਣਾ ਚਾਹੀਦਾ ਅਤੇ ਸਮੇਂ ਦੇ ਅਨੁਸਾਰ ਦੇਖਦੇ ਹੋਏ ਪੋਟਾਸ ਵੀ ਜ਼ਰੂਰ ਪਾਉਣਾ ਚਾਹੀਦਾ ਆ। ਅਤੇ ਕਿਸਾਨ ਭਰਾਵੋ, ਜੇਕਰ ਤੁਹਾਡੇ ਜ਼ਮੀਨਾਂ ਡਾਕਰ ਨੇ, ਚੰਗੀਆਂ ਤਕੜੀਆਂ ਨੇ, ਝੋਨੇ ਦੇ ਰਿਜ਼ਲਟ ਵਧੀਆ ਆ ਰਹੇ ਨੇ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਵੱਲ ਨਹੀਂ ਜਾਣਾ ਚਾਹੀਦਾ। ਤੁਸੀਂ ਆਪਣੇ 3-4 ਯੂਰੀਆ ਲਗਾ ਕੇ ਝੋਨਾ ਵੱਢ ਸਕਦੇ ਹੋ, ਤੁਹਾਨੂੰ ਚੰਗੇ ਰਿਜ਼ਲਟ ਮਿਲਦੇ ਰਹਿਣਗੇ। ਪਰ ਜਿੱਥੇ ਜ਼ਮੀਨਾਂ ਹਲਕੀਆਂ ਨੇ, ਉੱਥੇ ਨੁਕਤੇ ਕਿਸਾਨ ਭਰਾਵੋ ਕਰਨੇ ਪੈਂਦੇ ਨੇ। ਕਿਸਾਨ ਭਰਾਵੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਆਪਣੇ ਚੈਨਲ ਨੂੰ ਫੋਲੋ ਵੀ ਕਰ ਦਿਓ। ਜੇ ਵਧੀਆ ਲੱਗੀ ਤਾਂ ਹੀ ਕਰਿਓ, ਨਹੀਂ ਵਧੀਆ ਲੱਗੀ ਕੋਈ ਜ਼ਰੂਰੀ ਨਹੀਂ ਹੈਗਾ। ਤੇ ਕਿਸਾਨ ਭਰਾਵੋ, ਆਪਣੇ ਜਿਹੜਾ ਚੈਨਲ ਆ ਇਹਦੇ ਉੱਪਰ ਤੋਂ ਤੁਸੀਂ ਖੇਤੀਬਾੜੀ ਨਾਲ ਸੰਬੰਧਿਤ ਹੋਰ ਵੀਡੀਓ ਵੀ ਦੇਖ ਸਕਦੇ ਹੋ। ਤੇ ਆਹ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।